ਹਾਂਜੀ, ਤੇ ਅੱਜ ਆ ਚੁੱਕਿਆ ਜੀ ਨੂਰਮਹਿਲ ਦੇ ਵਿੱਚ, ਤੇ ਨੂਰਮਹਿਲ ਦੇ ਵਿੱਚ ਮੈਨੂੰ ਕਾਫੀ ਭਰਾਵਾਂ ਦਾ ਫੋਨ ਆਉਂਦੇ ਸੀਗੇ ਵੀ ਛੋਲੇ ਪੂੜੀਆਂ ਦੀ ਬੈਸਟ ਪਲੇਸ ਕਿਹੜੀ ਆ, ਤੇ ਅੱਜ ਤੁਹਾਨੂੰ ਲੈ ਆਏ ਜੀ ਛੋਲੇ ਪੂੜੀਆਂ ਦੀ ਬੈਸਟ ਪਲੇਸ ਤੇ।
ਲੈ ਮੈਂ ਫੜ ਲੈਂਦਾ। ਆਹ ਕੀ ਗੱਲ ਆ?
ਤੇ ਲਓ ਜੀ, ਇਹ ਆ ਜੀ ਸਾਡੀ ਬੈਸਟ ਪਲੇਸ।
ਫੇਰ ਫੇਰ ਨਾ ਜ਼ਿਆਦਾ ਛੱਡੇ, ਜ਼ਿਆਦਾ ਛੱਡਣ ਦਾ ਹੈ।
ਲਗਭਗ ਉੱਨੀ ਸੌ ਸੱਤਰ ਤੋਂ ਇਹ ਦੁਕਾਨ ਹੈ ਜੀ, ਤੇ ਮੇਰਾ ਜਨਮ ਉਸ ਤੋਂ ਕਾਫੀ ਕਾਫੀ ਦੇਰ ਬਾਅਦ ਹੋਇਆ ਆ। ਤੇ ਇੱਥੇ ਦੇ ਓਨਰ ਨਾਲ ਗੱਲ ਕਰਦੇ ਪਹਿਲਾਂ ਇੱਥੇ ਮੈਂ ਤੁਹਾਨੂੰ ਦੱਸਾਂ, ਇੱਥੇ ਨਾ ਇੱਕ ਪਰਾਤ ਲੱਗੀ ਹੁੰਦੀ ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਪਰਾਤ ਹੁੰਦੀ, ਉਹਦੇ ਵਿੱਚ ਚਨੇ ਹੁੰਦੇ, ਥੱਲੇ ਅੰਗੀਠੀ ਬਲਦੀ ਹੁੰਦੀ ਸੀਗੀ, ਤੇ ਥੋੜ੍ਹੇ ਥੋੜ੍ਹੇ ਚਨੇ ਉਹ ਕੱਟ ਕੱਟ ਕੇ ਉਹ ਵਿੱਚ ਸਿੱਟਦੇ ਹੁੰਦੇ ਸੀ, ਤੇ ਉਹ ਅਲੱਗ ਹੀ ਫਲੇਵਰ ਹੁੰਦਾ ਸੀ, ਕਿਆ ਬਾਤ ਹੁੰਦੀ ਸੀ ਉਹ।
ਖੁੱਲੇ ਪੈਸੇ ਨਹੀਂ ਜੀ।
ਤੇ ਹੁਣ ਇਹ ਭਾਂਡਿਆਂ ਨੇ ਜਗ੍ਹਾ ਲੈ ਲਈ ਆ, ਤੇ ਇਸ ਕਰਕੇ ਸਮੋਸਿਆਂ ਦਾ ਜਿਹੜਾ ਫਲੇਵਰ ਟੇਸਟ ਹੈ ਇਹੋ ਹੀ ਆ। ਦੇਖੋ ਸਮੋਸੇ ਬਣਦੇ ਪਏ ਨੇ ਤੇ ਤੇ ਉਹ ਪਿੱਛੇ ਕੜਾਹੀਆਂ ਚੜੀਆਂ ਹੋਈਆਂ ਨੇ, ਤੇ ਇੱਧਰ ਬਾਈ ਹੁਣੀ ਨੇ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਭਾਜੀ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜੀ। ਠੀਕ ਠੀਕ ਠਾਕ ਜੀ।
ਭਾਜੀ ਪਹਿਲਾਂ ਤਾਂ ਮੇਨ ਚੀਜ਼ ਇਹ ਦੱਸੋ ਵੀ ਵਾਕਈ ਇਹ ਉੱਨੀ ਸੌ ਸੱਤਰ ਤੋਂ ਦੁਕਾਨ ਸ਼ੁਰੂ ਹੋਈ ਸੀ?
ਉੱਨੀ ਸੌ ਸੱਤਰ ਤੋਂ, ਸੱਤਰ 'ਚ।
ਕਿਆ ਬਾਤ ਹੈ।
ਹਾਂਜੀ।
ਅੱਛਾ ਬਾਈ ਜੀ, ਸੱਤਰ ਦੇ ਵਿੱਚ ਤੁਸੀਂ ਸ਼ੁਰੂ ਕੀਤੀ, ਮੈਨੂੰ ਮਤਲਬ ਨੂਰਮਹਿਲ 'ਚ ਪਹਿਲੇ ਤੁਸੀਂ ਬੰਦੇ ਹੋ ਜਿਹਨਾਂ ਛੋਲੇ ਪੂੜੀਆਂ ਸ਼ੁਰੂ ਕੀਤੀਆਂ ਕਿ ਹੋਰ ਵੀ ਪਹਿਲਾਂ ਕੋਈ ਸੀ?
ਨਹੀਂ, ਹੋਰ ਵੀ ਸੀਗੇ ਇੱਥੇ, ਓਰੀਆਂ ਦੀ ਦੁਕਾਨ ਹੁੰਦੀ ਸੀ ਬਨਾਰਸੀ, ਉਹ ਤੋਂ ਅਸੀਂ ਸਿੱਖੇ ਆ, ਤੇ ਉਸ ਤੋਂ ਬਾਅਦ ਅਸੀਂ ਸ਼ੁਰੂ ਕਰਤੇ
ਅੱਛਾ ਜੀ, ਅੱਛਾ ਜੀ। ਮੰਨ ਲਓ ਜੇ ਗੱਲ ਕਰੀਏ ਸੱਤਰ ਤੋਂ ਲੈ ਕੇ ਹੁਣ ਤੱਕ ਦੀ ਸਭ ਤੋਂ ਪੁਰਾਣੀ ਦੁਕਾਨ ਤੁਹਾਡੀ ਹੈ, ਹੈਨਾ?
ਸਾਡੀ। ਹਾਂਜੀ ਹਾਂਜੀ, ਪੁਰਾਣੀ। ਹਾਂਜੀ।
ਤੇ ਬਾਈ ਜੀ ਜਦੋਂ ਸ਼ੁਰੂਆਤ ਕੀਤੀ ਸੀਗੀ ਉਦੋਂ ਕੀ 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 ਪਹਿਲਾਂ ਬਣਾਉਂਦੇ ਹੁੰਦੇ ਸੀ ਉਸ ਟਾਈਮ?
ਬਸ ਸਮੋਸੇ ਸੀ ਉਹਦੇ, ਭਟੂਰੇ ਭਟਾਰੇ ਨਹੀਂ ਸੀ, ਇਕੱਲੇ ਸਮੋਸੇ ਸੀ, ਚਾਹ ਦਾ ਕੰਮ ਸੀ, ਜਾਂ ਬਸ ਮਟਰੀ ਮਟਰੀ ਥੋੜ੍ਹੀ ਰੱਖੀ ਹੁੰਦੀ
ਅੱਛਾ ਜੀ, ਅੱਛਾ। ਤੇ ਸਮੋਸੇ ਚਨੇ ਨਾਲ ਉਦੋਂ ਦਿੰਦੇ ਹੁੰਦੇ ਸੀ ਜੀ ਕਿਵੇਂ ਚਟਨੀ ਨਾਲ?
ਚ ਚਨਿਆਂ ਨਾਲ ਹੀ, ਚਨਿਆਂ ਨਾਲ।
ਅੱਛਾ, ਉਦੋਂ ਤੁਸੀਂ ਦੱਸਦੇ ਸੀ ਕਿੰਨੇ ਨੂੰ ਇੱਕ ਸਮੋਸਾ ਵੇਚਦੇ ਹੁੰਦੇ, ਇੱਕ ਪਲੇਟ ਕਿੰਨੇ ਦੀ ਹੁੰਦੀ ਸੀ ਉਸ ਟਾਈਮ?
ਅਸੀਂ ਦੋ ਸਮੋਸੇ ਛੋਲੇ ਪਾ ਕੇ ਪੱਚੀ ਪੈਸੇ ਦੇ ਦੋ ਵੇਚੇ ਸ਼ੁਰੂਆਤ ਤੋਂ।
ਸ਼ੁਰੂਆਤ ਤੋਂ ਪੱਚੀ ਪੈਸੇ ਤੇ ਦੋ ਸਮੋਸੇ, ਕਿਆ ਬਾਤ ਹੈ।
ਹਾਂਜੀ ਹਾਂਜੀ। ਫਿਰ ਤੀਹ ਪੈਸੇ ਕਰਤੇ, ਅਸੀਂ ਕਿਹਾ ਚਲੋ ਪੰਜੀ ਦਾ ਝੰਜਟ ਨਿਬੜ ਗਿਆ, ਸਿੱਧੇ ਹੀ ਦਸੀਆਂ ਆਉਣ ਲੱਗ ਪਈਆਂ।
ਹਾਂ, ਅੱਛਾ, ਤੇ ਦਸ ਪੈਸੇ ਵਾਲੀ ਕੀ ਗੱਲ ਸੀ ਉਹ ਜਿਹੜਾ ਦਸ ਪੈਸੇ ਦੀ?
ਮੈਂ ਕਿਹਾ ਦਸ ਪੈਸੇ ਦਾ ਝੰਜਟ ਖਤਮ ਹੋ ਗਿਆ, ਕਿ ਪੱਚੀ ਪੈਸੇ ਪੰਜ ਪੈਸੇ ਲੱਗਦੇ ਸੀ ਨਾਲ।
ਨਹੀਂ, ਤੁਸੀਂ ਦਸ ਪੈਸੇ ਦੀ ਇੱਕ ਚੀਜ਼ ਵੇਚਦੇ ਹੁੰਦੇ, ਛੋਲੇ ਵੇਚਦੇ ਹੁੰਦੇ ਦਸ ਪੈਸੇ ਦੀ?
ਹਾਂ, ਛੋਲੇ ਦਸ ਰੁਪਏ ਦੀ ਪਲੇਟ, ਦਸ ਪੈਸੇ ਦੀ ਪਲੇਟ।
ਦਸ ਪੈਸੇ ਦੀ।
ਹਾਂ, ਬੰਦਾ ਚੰਗੀ ਤਰ੍ਹਾਂ ਰੋਟੀ ਖਾ ਲੈਂਦਾ ਸੀ,
ਅੱਛਾ ਅੱਛਾ, ਦਸ ਪੈਸੇ ਦੀ ਪਲੇਟ ਨਾਲ ਰੋਟੀ ਬੰਦਾ ਵਧੀਆ ਉਸ ਟਾਈਮ।
ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਵਧੀਆ ਤਰੀਕੇ ਨਾਲ।
ਨਹੀਂ, ਪਰ ਮੈਨੂੰ ਇੱਕ ਪਤਾ ਵੀ ਮੈਂ ਦਸ ਰੁਪਏ ਦੇ ਪੰਜ ਰੁਪਏ ਦੇ ਤੁਹਾਡੇ ਕੋਲ ਚਨੇ ਲੈ ਕੇ ਜੁਰੇ ਤੇ ਰੋਟੀ ਵੀ ਖਾਧੀ ਐ ਮੈਂ, ਕਿਉਂਕਿ ਮੈਨੂੰ ਇੰਨਾ ਪਤਾ।
ਹਾਂਜੀ, ਉਹ ਬਹੁਤ ਬਾਅਦ ਦੀ ਗੱਲ ਹੈ,
ਉਹ ਤਾਂ ਬਾਅਦ ਲਗਭਗ ਉਹ ਨੱਬੇ ਤੋਂ ਬਾਅਦ ਦੀ ਗੱਲ ਆ, ਉਹ ਨੱਬੇ ਦੀ ਗੱਲ ਆ।
ਉਹ ਤਾਂ ਨੱਬੇ ਕੁ ਦੀ ਗੱਲ ਹੋ ਗਈ। ਹਾਂ, ਠੀਕ ਹੈ।
ਤੇ ਉਦੋਂ ਬਾਈ ਹੁਣਾਂ ਦੇ ਇੱਥੇ ਆ ਇਦਾਂ ਦੇ ਕਾਊਂਟਰ ਹੁੰਦੇ ਸੀਗੇ ਇਹ, ਤੇ
ਨਹੀਂ, ਸਾਡੇ ਪਹਿਲਾਂ ਇੱਥੇ ਪਰਾਤ ਹੁੰਦੀ ਛੋਲਿਆਂ ਦੀ।
ਪਰਾਤ ਹੁੰਦੀ ਸੀ। ਹਾਂਜੀ, ਤੇ ਜੀ
ਹਾਂਜੀ, ਪਰਾਤ 'ਤੇ ਛੋਲੇ ਲਾਏ ਦੇ ਸੀ, ਤਰੀ ਅਲੱਗ ਬਣਾਈ ਦੀ ਸੀ, ਜਿੰਨੇ ਲੋੜ ਪੈਣੀ ਉਹਨੇ ਘੋਲ ਲੈਣੇ।
ਭਾਜੀ ਉਹ ਫਲੇਵਰ ਜਿਹੜਾ ਹੁੰਦਾ ਸੀ ਤੇ ਅੱਜ ਦੇ ਫਲੇਵਰ ਦੇ ਵਿੱਚ ਫਰਕ ਹੋ ਗਿਆ ਕਾਫੀ। ਕਿਵੇਂ ਹੁਣ ਉਹ ਚੀਜ਼ ਵਾਕਈ ਉਹ ਚੀਜ਼ ਹੁਣ ਬਣਦੀ ਹੈ ਜਾਂ ਕਿੱਦਾਂ ਉਹ ਚੀਜ਼ ਪਹਿਲਾਂ ਵਧੀਆ ਸੀਗੀ?
ਫਰਕ ਤਾਂ ਬਹੁਤਾ ਨਹੀਂ ਹੈ, ਥੋੜ੍ਹੇ ਜਿਹੇ ਮਸਾਲੇ ਮਸੂਲੇ ਵੱਧ ਪੈਣ ਲੱਗ ਪਏ ਆ ਹੁਣ।
ਅੱਛਾ ਜੀ,
ਉਦੋਂ ਇਹਦੇ ਪਾਈਦੇ ਨਹੀਂ ਸੀ, ਇੰਨੇ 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 ਪਾਈਦੇ ਸੀ।
ਅੱਛਾ, ਉਦੋਂ ਪਹਿਲਾਂ ਮਸਾਲੇ ਬਹੁਤ ਘੱਟ ਹੁੰਦੇ ਸੀ।
ਹੁਣ ਜ਼ਿਆਦਾ ਮਸਾਲੇ ਪਾ ਕੇ ਗਾਹਕ ਜ਼ਿਆਦਾ ਆਇਆ ਹੁਣ ਅੱਗੇ ਨਾਲੋਂ।
ਹੂੰ, ਅੱਗੇ ਗਾਹਕ ਨਹੀਂ ਹੁੰਦੇ ਸੀ।
ਅੱਗੇ ਤਾਂ ਗਾਹਕ ਵੀ ਨਹੀਂ ਹੁੰਦੇ ਸੀ, ਐਵੇਂ ਤੀਹ ਪੈਂਤੀ ਸਮੋਸੇ ਬਣਾਉਣੇ, ਪੱਚੀ ਕੁ ਵਿਕ ਜਾਣੇ, ਦਸ ਕੁ ਬਚ ਜਾਣੇ। ਹੁਣ ਤਾਂ
ਅੱਛਾ ਬਾਈ ਜੀ, ਉਸ ਤੋਂ ਬਾਅਦ ਹਾਈਐਸਟ ਸਮੋਸੇ ਇੱਕ ਦਿਨ ਚ ਕਿੰਨੇ ਵੇਚੇ ਤੁਸੀਂ?
ਹੁਣ ਹੁਣ
ਨਹੀਂ, ਉਦੋਂ ਬਾਅਦ ਜਦੋਂ ਤੁਹਾਡੇ ਘੱਟ ਤੀਹ ਪੈਂਤੀ ਸਮੋਸੇ ਲੱਗਦੇ ਸੀ।
ਉਦੋਂ ਬਾਅਦ ਕਿੱਦਾਂ ਆਬਾਦੀ ਵਧੀ ਗਈ, ਰੌਣਕ ਹੋਈ ਗਈ, ਪਿੰਡਾਂ ਦੀ ਰੌਣਕ ਹੋਈ ਗਈ।
ਹਾਂਜੀ।
ਫਿਰ ਤੀਹਾਂ ਦੇ ਚਾਲੀ ਬਣਾਉਣ ਲੱਗ ਪਏ, ਚਾਲੀਆਂ ਦੇ ਸੱਠ ਬਣਾਉਣ ਲੱਗ ਪਏ, ਫਿਰ ਸੌ ਬਣਾਉਣ ਲੱਗ ਪਿਆ।
ਹੂੰ
ਹੁਣ ਪੰਜ ਸੌ ਤੱਕ ਬਣ ਜਾਂਦੇ, ਪੰਜ ਸੌ
ਹੁਣ ਪੰਜ ਸੌ ਤੱਕ ਬਣਦਾ ਆ। ਤੇ ਹੁਣ ਤਾਂ ਨਾਲ ਪੂੜੀਆਂ ਵੀ ਹੋ ਗਈਆਂ, ਭਟੂਰੇ ਵੀ ਹੋ ਗਏ, ਹਨਾ?
ਪੂੜੀਆਂ ਵੀ ਉੱਪਰ। ਹੁਣ ਤਾਂ ਆਬਾਦੀ ਬਹੁਤ ਹੋ ਗਈ ਨਾ, ਅੱਗੇ ਆਬਾਦੀ ਨਹੀਂ ਸੀ ਹੈ, ਇੰਨੀ ਆਬਾਦੀ ਹੈ ਨਹੀਂ ਸੀ।
ਆਬਾਦੀ ਆਬਾਦੀ ਬਹੁਤ ਹੋ ਗਈ। ਅੱਛਾ, ਪਹਿਲਾਂ ਇਹ ਆ ਜਿਹੜੀ ਦੁਕਾਨ ਆ, ਤੁਹਾਨੂੰ ਉੱਚੀ ਲੱਗਦੀ ਆ ਨਾ, ਇਹ ਦੁਕਾਨ ਵੀ ਬਿਲਕੁਲ ਨੀਵੀਂ ਹੁੰਦੀ ਸੀ, ਕਿਉਂ ਬਾਈ ਜੀ?
ਇਹ ਨੀਵੀਂ ਸੀ, ਇਹ ਹੁਣ ਬਣਾਈ ਹੈ ਜੀ।
ਹਾਂਜੀ।
ਹਾਂ,
ਉੱਥੇ ਇੱਕ ਰੇਟ ਲਿਸਟ ਲੱਗੀ ਹੁੰਦੀ ਸੀ, ਉਹ ਰੇਟ ਲਿਸਟ ਕਿੰਨੇ ਕਿੰਨੇ ਦੀ ਪੈਸੇ ਹੁੰਦੀ ਸੀ ਉਹ?
ਤੇ ਰੇਟ ਰੇਟਾਂ ਹੁਣ ਹੀ ਲਈਆਂ ਕਿੱਦਾਂ, ਥੋੜ੍ਹਾ ਜਿਹਾ ਕਿੱਦਾਂ ਵੀਹ ਪੈਸੇ, ਵੀਹ ਪੈਸੇ ਸ਼ੁਰੂ ਲਾ ਲਓ, ਵੀਹ ਰੁਪਏ ਤੋਂ ਸ਼ੁਰੂ ਲਾ ਲਓ ਸਮੋਸਾ, ਜਾਂ ਪੰਦਰਾਂ ਰੁਪਏ ਤੋਂ ਲਾ ਲਓ, ਉਹ ਰੇਟ ਹੁੰਦੇ ਸੀ।
ਹਾਂ ਹਾਂਜੀ। ਅੱਛਾ ਬਾਈ ਜੀ, ਅੱਜ ਦੇ ਫਲੇਵਰ ਜਦੋਂ ਤੁਸੀਂ ਅੱਜ ਦੀ ਚੀਜ਼ ਬਣਾਉਂਦੇ ਹੋ ਤੇ ਉਹ ਟਾਈਮ ਯਾਦ ਆਉਂਦਾ ਵੀ ਯਾਰ ਕਿਸ ਟਾਈਮ ਅਸੀਂ ਦਸ ਪੈਸੇ ਦੇ ਛੋਲੇ ਵੇਚਦੇ ਸੀਗੇ ਜਾਂ ਦਸ ਪੱਚੀ ਪੈਸੇ ਦੇ ਸਮੋਸੇ ਹੁੰਦੇ ਸੀ, ਤੇ ਅੱਜ ਦਾ ਰੇਟ ਦਾ ਦੇਖ ਲਓ ਕਿੰਨਾ ਫਰਕ ਪੈ ਗਿਆ।
ਹਾਂਜੀ ਹਾਂਜੀ, ਆਉਂਦਾ ਹੀ ਆਉਂਦਾ।
ਬਾਈ ਅੱਜ ਦਾ ਰੇਟ ਕੀ ਹੈ ਤੁਹਾਡਾ?
ਅੱਜ ਤਾਂ ਪੰਜਾਹ ਰੁਪਏ ਦੀ ਪਲੇਟ ਹੈ ਜੀ, ਦੋ ਸਮੋਸੇ ਚਣਾ।
ਪੰਜਾਹ ਰੁਪਏ ਦੀ ਦੋ ਸਮੋਸੇ ਚਨਿਆਂ ਦੇ ਨਾਲ, ਤੇ ਨਾਲ ਪੂੜੀ ਛੋਲਿਆਂ ਦੀ ਪਲੇਟ ਉਹ ਵੀ ਪੰਜਾਹ ਦੀ, ਤੇ ਭਟੂਰੇ ਵੀ ਪੰਜਾਹ ਦੀ।
ਹਾਂਜੀ, ਪੂੜੇ ਉਹ ਵੀ ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ।
ਮਤਲਬ ਜਿਹੜੀ ਮਰਜ਼ੀ ਆਈਟਮ ਲੈ ਲਓ ਪੰਜਾਹ ਰੁਪਏ ਦੇ ਵਿੱਚ।
ਹਾਂਜੀ ਹਾਂਜੀ।
ਕਿਆ ਬਾਤ ਹੈ ਜੀ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕੜਾਹੀਆਂ ਅਲੱਗ-ਅਲੱਗ ਨੇ। ਇੱਧਰ ਬਾਈ ਹੁਣੀ ਸਮੋਸੇ ਬਣਾਉਂਦੇ ਹੁੰਦੇ ਆ ਤੇ ਪਰਲੇ ਪਾਸੇ ਪੂੜੀ। ਤੇ ਬਾਈ ਇਹ ਅਲੱਗ-ਅਲੱਗ ਹੀ ਕਿਉਂ ਬਣਾਉਂਦੇ, ਇੱਕ ਚ ਕਿਉਂ ਨਹੀਂ ਤੋਲਦੇ ਹੁੰਦੇ? ਕਿਉਂ ਟਾਈਮ ਘੱਟ ਬਚ ਜਾਂਦਾ?
ਉਹ ਇੱਦਾਂ ਜੀ, ਸਮੋਸੇ ਨੂੰ ਸੇਕ ਘੱਟ ਚਾਹੀਦਾ, ਸਮੋਸੇ ਬਹੁਤ ਨੋਰਮਲ ਸੇਕ ਚਾਹੀਦਾ ਤਾਂ ਸਮੋਸੇ ਬਣਦੇ ਖਸਤਾ।
ਅੱਛਾ ਜੀ, ਓਕੇ।
ਪੂੜੀ ਨੂੰ ਤੇਜ਼ ਚਾਹੀਦਾ, ਜੇ ਪੂੜੀ ਨੂੰ ਮੱਠਾ ਹੋਵੇ ਫਿਰ ਪੂੜੀ ਨਹੀਂ ਬਣਨੀ, ਜੇ ਸਮੋਸੇ ਨੂੰ ਤੇਜ਼ ਹੋਵੇ ਸਮੋਸੇ ਨਹੀਂ ਬਣਨੇ।
ਅੱਛਾ, ਹੂੰ
ਇਹ ਸਿਰਫ ਸੇਕ ਦਾ ਹੀ ਤਜਰਬਾ ਹਿਸਾਬ ਹੈ।
ਸਮੋਸੇ ਨਹੀਂ ਬਣਨੇ। ਹਾਂ ਬਾਈ, ਤੁਹਾਡੀ ਇੱਕ ਮੈਨੂੰ ਪਹਿਲਾਂ ਤਾਂ ਹੁਣ ਆਪਾਂ ਸਬਜ਼ੀਆਂ ਦਿਖਾ ਦਈਏ। ਤੁਹਾਡੀ ਇੱਕ ਚਟਨੀ ਬਣਾਉਂਦੇ ਹੁੰਦੇ ਸੀ ਗੰਢੇ ਵਾਲੀ, ਜਿਹੜੀ ਕਰਾਰੀ ਵਾਲੀ, ਹੁਣ ਵੀ ਬਣਾਉਂਦੇ ਹੋ ਉਹ?
ਹਾਂਜੀ ਹਾਂਜੀ, ਹੁਣ ਵੀ ਹੁੰਦੀ, ਹੁਣ ਵੀ ਬਣਾਈ ਦੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਉਹ ਕੀ ਏਦਾਂ ਦੀ ਉਹਦੇ ਵਿੱਚ ਸਵਾਦ ਪਾਉਂਦੇ ਹੋ ਬਾਈ ਤੁਸੀਂ ਜਿਹੜਾ ਲੋਕਾਂ ਦੀ ਜ਼ੁਬਾਨ ਤੋਂ ਲੱਦੇ ਨਹੀਂ?
ਕੋਈ ਸਵਾਦ ਨਹੀਂ ਜੀ, ਇਹ ਗੁੜ ਦਾ ਤੇ ਚਟਨੀ ਇਮਲੀ ਦਾ ਸਵਾਦ ਹੁੰਦਾ ਆ।
ਜੀ।
ਵਿੱਚ ਬਰੀਕ ਬਰੀਕ ਕੱਟੀ ਦੇ ਆ, ਸਬਜ਼ੀਆਂ ਸਾਰੀਆਂ ਕੱਟ ਲਈਦੀਆਂ, ਪੂਤਨਾ ਕੱਟ ਲਓ, ਪਿਆਜ਼ ਕੱਟ ਲਓ, ਹਰੀ ਮਿਰਚ ਕੱਟ ਲਓ, ਬਸ ਇੱਦਾਂ ਦੇ ਪਾਈ।
ਓਕੇ। ਤੇ ਆਜੋ ਮਾੜਾ ਜਿਹਾ ਹੁਣ ਆਪਾਂ ਇੱਕ ਦਿਖਾ ਦਈਏ ਪਹਿਲਾਂ ਵੀ ਇਹ ਕੀ ਕੀ ਆਪਣੇ ਕੋਲ। ਬਾਈ ਮਾੜਾ ਜਿਹਾ ਇੱਧਰ ਆ ਜਾ ਪੁੱਤਰ।
ਹਾਂਜੀ, ਆਹ ਸਾਡੇ ਆਹ ਚਨੇ ਸਾਡੇ।
ਓਕੇ, ਆਹ ਚਨੇ ਆ ਜੀ ਇਹਨਾਂ ਦੇ।
ਹਾਂਜੀ ਹਾਂਜੀ, ਇਹ 'ਚ ਕੋਈ ਗਰੇਵੀ ਨਹੀਂ ਉੱਧਰ।
ਅੱਛਾ ਜੀ।
ਹਾਂਜੀ, ਤਾਂ ਇਹ ਜਿਹੜੀ ਹੈਗੀ ਹੈ, ਇਹ 'ਚ ਥੋੜ੍ਹਾ ਜਿਹਾ ਜ਼ਿਆਦਾ ਆਲੂ ਵਾਲੀ ਸਬਜ਼ੀ ਹੈ, ਇਹ 'ਚ ਆਹ ਗਰੇਵੀ ਦੇਖੋ ਥੋੜ੍ਹੀ ਜਿਹੀ ਤੇਲ ਵਾਲੀ, ਇਹ 'ਚ ਇਹ ਰੋਗ ਨਹੀਂ, ਇਹ 'ਚ ਹੈਗਾ, ਇਹ 'ਚ ਨਹੀਂ ਹੁੰਦਾ।
ਹੂੰ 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 ਹੂੰ। ਅੱਛਾ, ਰੋਗਨ ਥੋੜਾ ਜਿਹਾ ਇਹਦੇ ਜ਼ਿਆਦਾ ਹੁੰਦਾ। ਅੱਛਾ, ਇਹ ਜਿਹੜੀ ਆਲੂਆਂ ਦੀ ਸਬਜ਼ੀ ਮਿਲਦੀ ਆ, ਇਹ ਮਿਲਦੀ ਆ ਪੂੜੀਆਂ ਤੇ ਦੂਜਿਆਂ ਨਾਲ, ਭਟੂਰਿਆਂ ਨਾਲ, ਹਨਾ?
ਭਟੂਰਿਆਂ ਨਾਲ। ਹਾਂਜੀ, ਸਮੋਸਿਆਂ ਨਾਲ ਨਹੀਂ ਆਲੂ ਮਿਲਦੇ, ਸਮੋਸਿਆਂ 'ਚ ਆਲਰੇਡੀ ਆਲੂ ਹੁੰਦੇ ਆ।
ਸਮੋਸਿਆਂ ਨਾਲ ਨਹੀਂ ਆਏ ਬੰਦੇ, ਉਹ ਆਲਰੇਡੀ ਹੁੰਦੇ ਆ ਜੀ।
ਹਾਂਜੀ
ਤੇ ਆ ਨਾਲ ਇੱਥੇ ਹੁੰਦਾ ਜੀ ਅਚਾਰ।
ਹਾਂਜੀ ਹਾਂਜੀ।
ਤੇ ਬਾਈ ਉਹ ਗੰਢੇ ਦੀ ਚਟਨੀ ਜ਼ਰੂਰ ਦਿਖਾਓ ਇੱਕ ਵਾਰੀ ਸਾਨੂੰ
ਔਰ ਇਹ ਅਚਾਰ ਆ ਜੀ ਅੱਜ ਕੱਲ੍ਹ ਗਾਜਰਾਂ ਦਾ, ਗੋਭੀ ਦਾ, ਗਰਮੀਆਂ ਨੂੰ ਕਿਤੇ ਮੂਲੀਆਂ ਦਾ ਲਾ ਲਓ, ਔਲਿਆਂ ਦਾ ਲਾ ਲਓ, ਹੋਰ ਕਿੱਦਾਂ ਕਿਹੜੇ ਕਿਹਦਾ ਅਚਾਰ ਬੰਦਾ।
ਜੀ। ਹੂੰ ਕਾਫੀ ਕਾਫੀ ਚੀਜ਼ਾਂ ਹੁੰਦੀਆਂ ਨੇ।
ਹਾਂਜੀ, ਬਦਲਾ ਬਦਲਾ ਕੇ ਆ ਜਾਓ।
ਤੇ ਬਾਈ ਉਹ ਆਪਣੀ ਗੰਢੇ ਵਾਲੀ ਚਟਨੀ ਮੈਨੂੰ ਜ਼ਰੂਰ ਦਿਖਾਓ ਇੱਕ ਵਾਰੀ, ਕਿਉਂਕਿ ਉਹ ਸਾਡੀ ਬਹੁਤ ਫੇਵਰੇਟ ਆ ਇੱਥੇ ਦੀ
ਆਹ ਆਹ ਮਿੱਠੀ ਚਟਨੀ ਹੈ ਜੀ ਪਹਿਲਾਂ, ਇਹ ਮਿੱਠੀ ਚਟਨੀ ਕਹਿੰਦੇ।
ਜੀ।
ਆਹ ਗੰਢਿਆਂ ਵਾਲੀ ਜਿਹੜੀ ਤੁਸੀਂ ਕਹਿੰਦੇ ਆ, ਇਹ ਗੁੜ ਵਾਲੀ ਜੀ।
ਬਾਈ ਜਿਹੜੀ ਮਿੱਠੀ ਚਟਨੀ ਗੁੜ ਵਾਲੀ ਬਣਾਉਂਦੇ ਤੁਸੀਂ? ਵਾਹ ਜੀ ਵਾਹ।
ਹਾਂਜੀ, ਆਹ ਦੇਖੋ, ਇਹ ਗੰਢੇ ਵਾਲੀ ਚਟਨੀ ਹੈ, ਪਿਓਰ ਇਮਲੀ ਦੀ ਜੀ।
ਆਹ ਆ ਜੀ ਗੰਢੇ ਵਾਲੀ ਚਟਨੀ, ਇਹ ਬਾਈ ਪਿਓਰ ਇਮਲੀ ਦੀ ਹੁੰਦੀ ਹੈ। ਕੀ ਬਾਤ, ਇਹਦੇ ਨਾਲ ਹੀ ਫਲੇਵਰ ਇੰਨਾ ਕੁ ਜ਼ਬਰਦਸਤ ਹੋ ਜਾਂਦਾ ਨਾ ਵੀ ਵਾਕਈ ਬਹੁਤ ਵਧੀਆ ਬਾਈ ਜੀ।
ਹਾਂਜੀ ਹਾਂਜੀ, ਇਹਨਾਂ ਟੇਸਟੀ ਹੋ ਜਾਂਦੀ, ਖੱਟੀ ਹੁੰਦੀ ਹੈ।
ਤੇ ਬਾਈ ਜੀ ਹੁਣ ਫਿਰ ਅੱਛਾ, ਇੱਕ ਆਹ ਬੰਦਾ ਬਹੁਤ ਪੁਰਾਣਾ ਇੱਥੇ ਹਨਾ ਬਾਈ?
ਇਹ ਬਹੁਤ ਪੁਰਾਣਾ ਜੀ, ਇਹ ਇਹ ਉੱਨੀ ਸੌ ਤਰਾਨਵੇਂ ਦਾ ਲੱਗਾ ਜੀ,
ਅੱਛਾ, ਉੱਨੀ ਸੌ ਜਦੋਂ ਤੋਂ ਅਸੀਂ ਸ਼ੁਰੂ ਹੋਣ ਲੱਗੇ ਆਉਣੇ ਇੱਥੇ, ਉਦੋਂ ਦਾ ਬੰਦਾ ਇੱਥੇ ਲੱਗਾ ਹੋਇਆ।
ਉੱਨੀ ਸੌ ਤਰਾਨਵੇਂ ਪੱਕਾ ਮੈਨੂੰ ਪਤਾ ਪੱਕਾ।
ਅੱਛਾ,
ਹਾਂ, ਇਹ ਕਾਰੀਗਰ ਪੂਰਾ ਹੈ, ਹਾਂ ਬਿਲਕੁਲ ਜੀ,
ਅੱਛਾ, ਪੂਰਾ ਕਾਰੀਗਰ ਹੈ ਇੱਥੇ ਦਾ ਵੀ। ਇਹ ਵਾਕਈ ਵੀ ਇਸ ਬੰਦੇ ਨੇ ਕਿਹੜੀ ਦੁਕਾਨ ਇੱਥੋਂ ਨੀਵੀਂ ਦੁਕਾਨ ਤੋਂ ਉੱਪਰ ਤੱਕ ਦੇਖੀ ਹੈ। ਕਿਉਂ ਬਾਈ, ਪੱਕੀ ਗੱਲ ਹੈ ਨਾ? ਤੇ ਚਲੋ ਬਾਈ ਜੀ, ਹੁਣ ਸਾਨੂੰ ਤੁਸੀਂ ਸਾਡੀ ਪਲੇਟ ਲਾ ਕੇ ਦਿਓ ਪੂੜੀਆਂ ਦੀ, ਤੇ ਆਪਾਂ ਫਿਰ ਪੂੜੀ ਤੁਹਾਡੀ ਟੇਸਟ ਕਰੀਏ, ਕਿਉਂਕਿ ਮੈਂ ਤਾਂ ਬਹੁਤ ਵਾਰੀ ਖਾਧੀ ਆ। ਕਿਉਂਕਿ ਅਸਲ 'ਚ ਕੀ ਹੁੰਦਾ ਸੀਗਾ, ਮੈਨੂੰ ਨਾ ਡੇਲੀ ਫੋਨ ਕਰਦੇ ਆ ਮੇਰੇ ਜਿਹੜੇ ਸਾਡੇ ਫੋਲੋਅਰਸ ਨੇ ਨਾ, ਉਹ ਫੋਨ ਕਰਦੇ, ਬਾਈ ਭਟੂਰੇ ਖਾਣਾ ਅਸੀਂ ਨੂਰਮਹਿਲ ਆ ਰਹੇ ਹਾਂ, ਛੋਲੇ ਪੂੜੀਆਂ ਨੂਰਮਹਿਲ 'ਚ ਕਿਹਦੀਆਂ ਬੈਸਟ ਮਿਲਦੀਆਂ ਨੇ?
ਠੀਕ ਹੈ ਜੀ। ਜਿਹੜੇ ਬਾਹਰ ਅਮਰੀਕਾ ਕੈਨੇਡਾ ਗਏ, ਬਾਹਰ ਪੁਰਾਣੇ ਛੋਟੇ ਹੁੰਦੇ ਆ, ਉਹ ਵੀ ਹਜੇ ਤੱਕ ਸਾਨੂੰ ਯਾਦ ਕਰਦੇ ਆ।
ਹਾਂਜੀ ਹਾਂਜੀ।
ਇੱਥੇ ਆਉਂਦੇ ਵੀ। ਪਰ ਬੋਰਡ ਦਾ ਸਾਡੀ ਦੁਕਾਨ ਆਮ ਮਸ਼ਹੂਰ ਆ ਜੀ, ਨੂਰਮਹਿਲ ਸਮੋਸਿਆਂ ਦੀ ਪੁਰਾਣੀ ਦੁਕਾਨ, ਪੁਰਾਣੀ ਦੁਕਾਨ ਤੇ ਨਾਂ ਤੇ ਜਾਣੀ।
ਅੱਛਾ ਬਾਈ, ਤੁਹਾਡੀ ਦੁਕਾਨ ਦਾ ਬੋਰਡ ਨਹੀਂ ਲੱਗਾ ਕੋਈ ਜੀ? ਭਾਜੀ ਅੱਛਾ, ਮੈਨੂੰ ਅੱਜ ਤੱਕ ਤੁਹਾਡੀ ਦੁਕਾਨ ਦਾ ਨਾਂ ਨਹੀਂ ਪਤਾ, ਅੱਜ ਨਾਂ ਦੱਸ ਦਿਓ ਵੀ ਆਪਣੀ ਦੁਕਾਨ ਦਾ ਨਾਮ ਕੀ ਆ।
ਬਸ ਨੂਰਮਹਿਲ ਸਮੋਸਿਆਂ ਦੀ ਪੁਰਾਣੀ ਦੁਕਾਨ,
ਅੱਛਾ, ਪੁਰਾਣੀ ਦੁਕਾਨ ਟਰਾਂਸਫਰ ਵਾਲੀ।
ਪੁਰਾਣੀ ਦੁਕਾਨ ਟਰਾਂਸਫਾਰਮ ਵਾਲੀ। ਹਾਂਜੀ,
ਤੇ ਅੱਛਾ ਬਾਈ, ਹੁਣ ਐਡਰੈਸ ਵੀ ਇੱਕ ਵਾਰੀ ਬੋਲ ਦਿਓ ਵੀ ਆਪਣਾ ਐਡਰੈਸ ਪ੍ਰੋਪਰ ਕੀ ਆ
ਹੁਣ ਐਡਰੈਸ ਹੈਗਾ ਜੀ ਨੂਰਮਹਿਲ ਪੁਰਾਣਾ ਬੱਸ ਸਟੈਂਡ, ਤਾਂ ਨਵਾਂ ਬਾਜ਼ਾਰ,
ਜੀ। ਪੁਰਾਣਾ ਬੱਸ ਸਟੈਂਡ, ਨਵਾਂ ਬਾਜ਼ਾਰ, ਤੇ ਆਹ ਟਰਾਂਸਫਾਰਮਰ ਇੱਥੇ ਕਿੱਥੇ ਟਰਾਂਸਫਾਰਮਰ ਆਹ ਪਿੱਛੇ ਲੁਕਿਆ ਹੋਇਆ ਜੀ ਇਹਦੇ, ਤੇ ਆਹ ਦਿਖਾ ਦਈਏ ਤੁਹਾਨੂੰ, ਆਹ ਟਰਾਂਸਫਾਰਮਰ ਵੱਡਾ।
ਨਵਾਂ ਬਾਜ਼ਾਰ ਬੱਸ ਇੱਥੇ ਆਹੀ ਟਰਾਂਸ। ਹਾਂਜੀ ਹਾਂਜੀ,
ਤੇ ਇੱਥੇ ਆ ਕੇ ਤੁਸੀਂ ਜਦੋਂ ਇੱਥੋਂ ਕਿਸੇ ਨੂੰ ਮਰਜ਼ੀ ਪੁੱਛ ਲਓ, ਪੁਰਾਣੀ ਸਮੋਸਿਆਂ ਦੀ ਦੁਕਾਨ ਹੈ ਨਾ, ਸਿੱਧੂ ਮਾਰਕੀਟ ਦੇ ਬਿਲਕੁਲ ਬਾਹਰ ਆ, ਤੇ ਨਾਲੇ ਇੱਥੇ ਜਿਗ ਜੈਗ ਵਾਲਿਆਂ ਦੀ ਬਾਈ ਹੁਣਾਂ ਦੀ ਦੁਕਾਨ ਹੈ ਉਹਦੇ ਬਿਲਕੁਲ ਬਾਹਰ।
ਸਿੱਧੂ ਪੁਰਾਣੀ ਸਿੱਧੂ ਮਾਰਕੀਟ ਬਾਹਰ। ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਵਾਕਈ ਬਾਈ ਜੀ ਵੀ ਇਸ ਦੁਕਾਨ ਦਾ ਵਾਕਈ ਕੋਈ ਨਾਂ ਨਹੀਂ ਹੈਗਾ, ਪਰ ਲੋਕ ਇਹ ਜਿਹੜਾ ਨਾਂ ਜਾਣਦੇ ਆ, ਪੁਰਾਣੀ ਦੁਕਾਨ ਸਮੋਸਿਆਂ ਦੀ।
ਤਾਂ ਦੱਸ ਤਾਂ ਪੁਰਾਣੀ ਦੁਕਾਨ ਸਮੋਸਿਆਂ ਵਾਲੀ, ਇਹੀ ਨਾਂ ਹੈ
ਕਿਆ ਬਾਤ ਹੈ ਭਾਜੀ। ਤੇ ਚਲੋ ਬਾਈ ਜੀ, ਫਿਰ ਸਾਡੀ ਹੁਣ ਤੁਸੀਂ ਪੂੜੀਆਂ ਦੀ ਪਲੇਟਾਂ ਲਾ ਦਿਓ ਜੀ, ਤੇ ਆਪਾਂ ਕਰੀਏ ਟਰਾਈ।
ਜੀ। ਲਓ ਲਓ ਜੀ, ਲਓ।
ਲਓ ਜੀ, ਸਾਡੀ ਪਲੇਟ ਹੋ ਗਈ ਸ਼ੁਰੂ। ਕਿਆ ਬਾਤ, ਇਹਦੇ ਤੁਹਾਨੂੰ ਸਾਰੀਆਂ ਚੀਜ਼ਾਂ ਅੱਡ ਅੱਡ ਮਿਲਣੀਆਂ ਨੇ, ਚਨੇ ਵੀ ਅੱਡ ਮਿਲਣੇ ਨੇ ਤੁਹਾਨੂੰ।
ਇਹ ਆਲੂਆਂ ਦੀ ਸਬਜ਼ੀ ਜੀ।
ਵਾਹ ਜੀ ਵਾਹ ਬਾਈ, ਇੱਕ ਟਾਈਮ ਇਹ ਤਾਂ ਆਲੂ ਸਬਜ਼ੀ ਗੱਭੇ ਦੁਪਹਿਰੇ ਮੁੱਕ ਜਾਂਦੀ ਹੁੰਦੀ ਹੈ ਨਾ ਛੇਤੀ ਕਿਤੇ।
ਨਹੀਂ ਮੁੱਕਦੀ ਨਹੀਂ ਜੀ, ਇਹ ਕਿ ਸਮੋਸਿਆਂ ਨਾਲ ਨਹੀਂ ਦੇਣੀ ਹੁੰਦੀ, ਭਟੂਰਿਆਂ ਨਾਲ ਹੀ ਹੈ ਜੀ। ਇਹ ਸ਼ਾਮ ਤੱਕ ਅਚਾਰ, ਗੋਭੀ ਦਾ ਅਚਾਰ,
ਅੱਛਾ ਜੀ, ਆਹ ਆ ਗਿਆ ਜੀ ਗਾਜਰ ਦਾ ਅਚਾਰ। ਬਾਈ ਇੱਕ ਮਿਰਚ ਪਾ ਦਿਓ ਹੈਗੀ। ਵਾਹ ਜੀ ਵਾਹ। ਤੇ ਨਾਲ ਇਹਦੇ ਜਾਣੀ ਆ ਗੰਢਿਆਂ ਵਾਲੀ ਚਟਣੀ।
ਚਟਣੀ ਜਿਹੜੀ ਜਿਹੜੀ ਤੁਸੀਂ ਪਸੰਦ ਕਰਦੇ ਆ।
ਓਹੋ ਹੋ, ਇਸ ਤੋਂ ਵੱਡੀ ਹੋਰ ਕੁਛ ਨਹੀਂ ਹੈਗੀ ਚੀਜ਼। ਤੇ ਨਾਲ ਆ ਗਿਆ ਸਲਾਦ।
ਆਹ ਦੇਖੋ, ਇੱਕ ਦੋ ਤਿੰਨ ਚਾਰ, ਚਾਰ ਚੀਜ਼ਾਂ ਹੈ।
ਕਿਆ ਬਾਤ ਹੈ ਭਾਜੀ। ਤੇ ਨਾਲ ਆ ਗਈਆਂ ਵੱਡੀਆਂ ਦੋ ਪੂੜੀਆਂ। ਆਹ ਚੈੱਕ ਕਰੋ ਜਰਾ। ਵਾਹ ਜੀ ਵਾਹ।
ਆਹ ਲਓ ਜੀ।
ਲਓ ਜੀ, ਆਹ ਹੋ ਗਈ ਪਲੇਟ ਸਾਡੀ ਰੈਡੀ, ਤੇ ਹੁਣ ਆਪਾਂ ਇਹਨੂੰ ਕਰੀਏ taste. So thank you so much ਭਾਜੀ। ਤੇ ਲਓ ਜੀ, ਸਾਡੀ ਪਲੇਟ ਹੋ ਚੁੱਕੀ ਹੈ ਰੈਡੀ, ਤੇ ਆਪਾਂ ਹੁਣ ਇਹਨੂੰ ਕਰ ਰਹੇ ਹਾਂ ਟੇਸਟ। ਤੇ ਵਾਕਈ ਇੱਥੇ ਦਾ ਫਲੇਵਰ ਜਿਹੜਾ ਨਾ ਬਚਪਨ ਯਾਦ ਕਰਾ ਦਿੰਦਾ, ਕਿਉਂਕਿ ਮੈਂ ਨਿੱਕੇ ਹੁੰਦੇ ਤੋਂ ਲੈ ਕੇ ਹੁਣ ਤੱਕ ਇੱਥੇ ਪੂੜੀਆਂ ਜਿਹੜੀਆਂ ਸਪੈਸ਼ਲ ਖਾਣ ਆਉਂਦੀਆਂ ਆ, ਚਾਹੇ ਜੋ ਮਰਜ਼ੀ ਹੋ ਜਾਏ, ਇੱਥੇ ਦੀ ਪੂੜੀ ਤੋਂ ਬਿਨਾਂ ਸਾਡੀ ਮੰਨ ਲਓ ਗੁਜ਼ਾਰਾ ਹੀ ਹੈ ਨਹੀਂ। ਤੇ ਵਾਕਈ ਨੂਰ ਮਹਿਲ ਦਾ, ਵਾਕਈ ਨੂਰ ਮਹਿਲ ਵਾਲਾ ਦਾ ਵੀ ਕੋਈ ਗੁਜ਼ਾਰਾ ਨਹੀਂ। ਤੇ ਤੁਸੀਂ ਪੂੜੀ ਖਾਣ ਵਾਸਤੇ ਬਾਈ ਹੁਣਾਂ ਦੇ ਐਡਰੈਸ ਦੱਸਤਾ, ਨੂਰ ਮਹਿਲ ਦੀ ਸਭ ਤੋਂ ਪੁਰਾਣੀ ਸਮੋਸੇ ਦੀ ਦੁਕਾਨ। ਤੁਸੀਂ ਇੱਥੇ ਬਾਈ ਹੁਣਾਂ ਕੋਲ ਆ ਕੇ ਬਾਈ ਹੁਣਾਂ ਕੋਲ ਸਮੋਸੇ, ਪੂੜੀਆਂ ਤੇ ਭਟੂਰੇ ਇੰਜੋਏ ਕਰੋ, ਤੇ ਆਪਾਂ ਵੀ ਹੁਣ ਜਦ ਤੱਕ ਇੰਜੋਏ ਕਰੀਏ।
ਤੇ ਤੇ ਲਓ ਜੀ, ਹੁਣ ਆਪਣੀ ਵਾਰੀ ਆ ਗਈ ਟੇਸਟਿੰਗ ਦੀ। ਤੇ ਇਹਨੂੰ ਇਸ ਤਰੀਕੇ ਨਾਲ ਅਸੀਂ ਕਰਕੇ ਥੱਲੇ ਚੰਗੀ ਤਰ੍ਹਾਂ ਐਨ ਇਹਦਾ ਬਣਾ ਲਈਦਾ ਜੀ। ਵਾਹ ਜੀ ਵਾਹ। ਅਸੀਂ ਇਹਦੇ ਵਿੱਚ ਆਲੂ ਵੀ ਇੱਦਾਂ ਮਿਕਸ ਕਰ ਲਈਦੇ ਨਾਲ। ਕਿਆ ਬਾਤ ਹੈ। ਇਹ ਵੱਡੀ ਸਾਰੀ ਬਾਈਟ। ਓਹੋ, ਉੱਤੇ ਪਿਆਜ਼, ਸਲਾਦ, ਕਿਆ ਬਾਤ ਹੈ। ਹੂੰ ਹੂੰ ਬਾਈ ਸਿਰਾ, ਇਸ ਤੋਂ ਵਧੀਆ ਪੂੜੀਆਂ ਤੁਹਾਨੂੰ ਨਹੀਂ ਮਿਲ ਸਕਦੀਆਂ। ਤੇ ਬਾਕੀ ਜਦੋਂ ਬਚਪਨ ਜੁੜਿਆ ਨਾਲ ਹੋਵੇ ਤਾਂ ਉਸ ਤੋਂ ਵੱਡੀ ਹੋਰ ਗੱਲ ਕੋਈ ਹੋਰ ਹੋ ਹੀ ਨਹੀਂ ਸਕਦੀ। ਤੇ ਇਸ ਕਰਕੇ ਤੁਸੀਂ ਜਦੋਂ ਮੈਨੂੰ ਤੁਹਾਡੇ ਭਰਾ ਫੋਨ ਕਰਦੇ ਵੀ ਨੂਰਮਹਿਲ 'ਚ ਕਿਹੜੀ ਬੈਸਟ ਆ ਪੂੜੀਆਂ ਨੂੰ ਲੈ ਕੇ, ਬਾਈ ਤੁਸੀਂ ਇੱਥੇ ਭਰਾਵਾਂ ਕੋਲ ਆਓ, ਇੱਥੇ ਤੁਸੀਂ ਆ ਕੇ ਪੂੜੀਆਂ ਖਾ ਸਕਦੇ ਹੋ ਤੇ ਇੰਜੋਏ ਕਰੋ ਆ ਕੇ। ਤੇ ਕਿਉਂਕਿ ਆਪਣਾ ਤਾਂ ਪੱਕੀ ਸਾਡੀ ਇਹ ਜਗ੍ਹਾ ਹੈਗੀ ਹੈਗੀ ਇੰਜੋਏ ਕਰਨ ਲਈ। ਹੂੰ ਓਹੋ, ਕੀ ਬਾਤ ਹੈ। ਤੇ ਤੁਸੀਂ ਹੁਣ ਕੀ ਕਰਨਾ, ਤੁਸੀਂ ਕੁਛ ਨਾ ਕਰੋ, ਤੁਸੀਂ ਸਿਰਫ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਕਰ ਲਓ ਤੇ ਤੁਸੀਂ ਵੀ ਦੱਸੋ ਵੀ ਆਪਣੇ ਇਲਾਕੇ ਦੇ ਵਿੱਚ ਸਭ ਤੋਂ ਬੈਸਟ ਤੁਹਾਡੇ ਪੂੜੀ ਕਿਹਦੀ ਹੈ ਤੇ ਕੌਣ ਪੂੜੀਆਂ ਬਣਾਉਂਦਾ, ਤੇ ਆਪਾਂ ਜਲਦੀ ਉਹਨਾਂ ਕੋਲ ਵਿਜ਼ਿਟ ਕਰਾਂਗੇ। ਜਿਹੜੇ ਵੀ ਸਾਨੂੰ ਭਰਾ ਮੈਸੇਜ ਕਰਦੇ ਆ, ਅਸੀਂ ਸਾਰੇ ਉਹ ਮੈਸੇਜ ਸੇਵ ਕਰੀ ਜਾ ਰਹੇ ਹਾਂ ਤੇ ਮੈਸੇਜ ਸੇਵ ਕਰਕੇ ਜਿਹੜੀ ਜਿਹੜੀ ਬੈਸਟ ਪਲੇਸ ਤੇ ਤੁਸੀਂ ਸਾਨੂੰ ਦੱਸਦੇ ਹੋ, ਉਹ ਪਲੇਸਿਸ ਅਸੀਂ ਜਲਦੀ ਜਲਦੀ ਸ਼ੂਟ ਕਰ ਰਹੇ ਹਾਂ। ਤੇ ਅੱਧੀਆਂ ਅਸੀਂ ਸ਼ੂਟ ਕਰ ਚੁੱਕੇ ਹਾਂ, ਕੁਛ ਕੁ ਸਾਡੀਆਂ ਸ਼ੂਟ ਕਰਨ ਵਾਲੀਆਂ ਬਾਕੀ ਨੇ। ਤੁਸੀਂ ਸਾਨੂੰ ਕਮੈਂਟ ਕਰਕੇ ਦੱਸੀ ਚਲੋ ਵੀ ਕਿਹੜੀ ਕਿਹੜੀ ਬੈਸਟ ਪਲੇਸ ਆ, ਬੈਸਟ ਜਗ੍ਹਾ ਤੇ ਅਸੀਂ ਉਹਨਾਂ ਕੋਲ ਜਲਦੀ ਜਲਦੀ ਪਹੁੰਚਾ ਕਰਨਾ। ਤੇ ਸੋ ਹੁਣ ਤੁਸੀਂ ਬਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਦ ਤੱਕ ਅਸੀਂ ਆਪਣੀ ਪਲੇਟ ਫਿਨਿਸ਼ ਕਰੀਏ। Thank you so much.